ਇਤਿਹਾਸ ਦੇ ਪੰਨਿਆਂ 'ਚ ਇੱਕ ਖਾਸ ਨਾਮ ਅਵਤਾਰ ਸਿੰਘ ਉਰਫ ਪਾਸ਼। ਪਾਸ਼ ਦੀਆਂ ਕਵਿਤਾਵਾਂ ਦੇ ਹਵਾਲੇ ਨਾਲ ਜਾਂ ਕਿਸੇ ਹੋਰ ਗੱਲ ਦੇ ਜ਼ਰੀਏ ਤੁਹਾਡੇ ਤੱਕ ਇਹ ਨਾਮ ਜ਼ਰੂਰ ਪੁੱਜਿਆ ਹੋਵੇਗਾ। ਨੌਂ ਸਤੰਬਰ ਉੱਨੀ ਸੌ ਪੰਜਾਹ ਨੂੰ ਜਨਮੇ, ਯਾਨੀ ਕਿ ਅੱਜ ਦੇ ਦਿਨ ਹੀ ਜਨਮੇ ਨੌਂ ਸਤੰਬਰ ਨੂੰ ਪਾਸ਼ ਦਾ ਜਿਹੜਾ ਅੰਤ ਸੀ ਉਹ ਤੇਈ ਮਾਰਚ ਉੱਨੀ ਸੌ ਅਠਾਸੀ ਦਾ ਸੀ। ਤਾਂ ਉਸ ਨਾਲ ਜੁੜਿਆ ਇੱਕ ਦਿਲਚਸਪ ਲੇਖ ਜਿਸ ਵਿੱਚ ਪਾਸ਼ ਦੀ ਸੁਣਨ ਸ਼ਕਤੀ ਕਿੰਨੀ ਸੀ ਔਰ ਪਾਸ਼ ਇੱਕ ਵਾਰ ਦਿਲਚਸਪ ਕਿੱਸੇ ਦੇ ਵਿੱਚ ਥਾਣੇ ਜਦੋਂ ਨਕੋਦਰ ਪੁਲਿਸ ਉਹਨੂੰ ਲੈ ਜਾਂਦੀ ਹੈ ਚੁੱਕ ਕੇ, ਤਾਂ ਉਦੋਂ ਥਾਣੇਦਾਰ ਪਾਸ਼ ਨੂੰ ਕਵਿਤਾਵਾਂ ਸੁਣਾਉਂਦਾ ਰਿਹਾ ਔਰ ਪਾਸ਼ ਨੂੰ ਇੱਕ ਸਲਾਹ ਵੀ ਥਾਣੇਦਾਰ ਨੇ ਦਿੱਤੀ ਔਰ ਉਸ ਬਾਬਤ ਹੀ ਜੁੜੀਆਂ ਕੁਝ ਹੋਰ ਗੱਲਾਂ ਨੇ। ਇਸ ਦੀ ਗਵਾਹੀ ਭਰਦੇ ਨੇ shamsher singh sandhu, ਜਿਹੜੇ ਨਾਮਵਾਰ ਲੇਖਕ ਨੇ, ਗੀਤਕਾਰ ਨੇ, ਸਾਹਿਤਕਾਰ ਨੇ, ਪੱਤਰਕਾਰ ਨੇ। ਉਹਨਾਂ ਦਾ ਪੰਜਾਬੀ ਟ੍ਰਿਬਿਊਨ ਦੇ ਵਿਸ਼ੇਸ਼ ਅੰਕ ਦਸਤਕ ਵਿੱਚ ਛਪਿਆ ਇੱਕ ਲੇਖ ਉਹਨਾਂ ਦੇ ਜਨਮ ਦਿਨ ਦੇ ਮੌਕੇ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਉਸ ਵਿੱਚ ਕਈ ਦਿਲਚਸਪ ਕਿੱਸੇ ਜੁੜੇ ਹੋਏ ਨੇ ਪਾਸ਼ ਦੀ ਜ਼ਿੰਦਗੀ ਨਾਲ ਜੁੜੇ ਹੋਏ, ਇੱਕ ਇੱਕ ਕਰਕੇ ਤੁਹਾਡੇ ਨਾਲ ਸਾਂਝੇ ਕਰਾਂਗੇ। ਨਾ ਤੇਰਾ ਨਾ ਮੇਰਾ ਪਾਸ਼, ਇਸ ਸਿਰਲੇਖ ਦੇ ਹੇਠ ਛਪਿਆ ਇਹ ਲੇਖ ਹੈ ਸ਼ਮਸ਼ੇਰ ਸੰਧੂ ਜੀ ਦਾ। ਪਾਸ਼ ਵਰਗਾ ਸਰੋਤਾ ਕਿਸੇ ਨੇ ਨਹੀਂ ਕੀ ਬਣ ਜਾਣਾ। ਉਹ ਬੜੇ ਦਮਖਮ ਵਾਲਾ ਪਾਠਕ ਸੀ। ਉਹ ਕਿਸੇ ਲੇਖਕ ਦੀ ਰਚਨਾ ਸੁਣਦਿਆਂ ਨਾ ਅੱਕਦਾ ਸੀ ਤੇ ਨਾ ਥੱਕਦਾ ਸੀ। ਅਕੇਵਾਂ ਤਾਂ ਬਹੁਤ ਦੂਰ ਦੀ ਗੱਲ, ਸਗੋਂ ਉਹ ਤਾਂ ਸੁਣਾਉਣ ਵਾਲੇ ਦੀਆਂ ਕਈ ਵਾਰ ਗੋਡਣੀਆਂ ਲਵਾ ਦਿੰਦਾ ਸੀ। ਸੁਣਾਉਣ ਵਾਲੇ ਦੀ ਜੀਭ ਬਾਹਰ ਆ ਜਾਂਦੀ ਸੀ, ਪਰ ਉਹਦੇ ਕੰਨ ਨਹੀਂ ਸਨ ਥੱਕਦੇ। ਬੰਗਿਆਂ ਦੇ ਐਸ ਐਨ ਕਾਲਜ ਵਿੱਚ ਸਾਡੇ ਪੰਜਾਬੀ ਵਿਭਾਗ ਦਾ ਮੁਖੀ ਹੁੰਦਾ ਸੀ ਡਾਕਟਰ ਅਜੀਤ ਸਿੰਘ ਸਿੱਕਾ। ਉਹ ਲੁਧਿਆਣੇ ਦਾ ਘੰਟਾ ਘਰ ਤੋਂ ਲੈ ਕੇ ਸਾਇੰਸ ਤੇ ਧਰਮ ਤੱਕ ਸੱਠ ਤੋਂ ਸੱਤਰ ਕਿਤਾਬਾਂ ਲਿਖ ਚੁੱਕਾ ਸੀ। ਉਹ ਨੇਕ, ਸਾਦਾ ਤੇ ਸਾਦਾ ਮੁਰਾਦਾ ਮਨੁੱਖ ਸੀ। ਹਰੇਕ ਰਚਨਾ ਲਿਖ ਕੇ ਉਹ ਸਰੋਤੇ ਲੱਭਣੇ ਤੁਰ ਪੈਂਦਾ ਸੀ। ਉਹਦੇ ਬਾਰੇ ਮਸ਼ਹੂਰ ਸੀ ਕਿ ਬਾਜ਼ਾਰ ਵਿੱਚ ਵੀ ਕੋਈ ਕੋਈ ਵਾਕਫ ਮਿਲ ਜਾਂਦਾ ਤੇ ਇੱਕ ਪਾਸੇ ਕਰਕੇ ਰਚਨਾਵਾਂ ਸੁਣਾਉਣ ਲੱਗ ਜਾਂਦਾ ਸੀ। ਇਹ ਗੱਲਾਂ ਉੱਨੀ ਸੌ ਛਿਹੱਤਰ ਸਤੱਤਰ ਦੀਆਂ ਨੇ। ਉਹਨਾਂ ਵੇਲਿਆਂ ਦੇ ਬਜ਼ੁਰਗ ਅਕਾਲੀ ਆਗੂ ਤੇ ਸਾਬਕਾ ਵਿਧਾਇਕ ਹਰਗੁਰਨਾਥ ਸਿੰਘ ਨੂੰ ਬੰਗਿਆਂ ਦੇ ਬਾਜ਼ਾਰ ਵਿੱਚ ਡਾਕਟਰ ਸਿੱਕਾ ਦੀਆਂ ਰਚਨਾਵਾਂ ਸੁਣਦਿਆਂ ਮੈਂ ਆਪ ਆਪਣੇ ਅੱਖੀਂ ਵੇਖਿਆ ਸੀ। ਇੱਕ ਦਿਨ ਪਾਸ਼ ਕਾਲਜ ਆਇਆ ਤਾਂ ਡਾਕਟਰ ਅਜੀਤ ਸਿੰਘ ਸਿੱਕਾ ਨੇ ਆਪਣੀਆਂ ਪੰਜ ਛੇ ਕਿਤਾਬਾਂ ਪਾਸ਼ ਨੂੰ ਬੜੇ ਪਿਆਰ ਦੇ ਨਾਲ ਭੇਂਟ ਕਰ ਦਿੱਤੀਆਂ। ਇਹਨਾਂ ਵਿੱਚੋਂ ਸਾਇੰਸ ਤੇ ਧਰਮ ਸਮੇਤ ਦੋ ਮਹਾਕਾਵ ਸਨ। ਪਾਸ਼ ਨੇ ਰਾਤ ਨੂੰ ਹਜ਼ਾਰ ਗਿਆਰਾਂ ਸੌ ਸਫ਼ੇ ਦਾ ਪੂਰਾ ਮਹਾਕਾਵ ਪੜ੍ਹ ਮਾਰਿਆ ਤੇ ਅਗਲੇ ਦਿਨ ਡਾਕਟਰ ਸਿੱਕਾ ਨਾਲ ਉਸ ਪੁਸਤਕ ਬਾਰੇ ਡੂੰਘੀ ਚਰਚਾ ਕਰਨ ਲੱਗਿਆ। ਸਰੋਤੇ ਪਾਠਕ ਕਿੱਥੇ ਲੱਭਦੇ ਆ? ਖੁਸ਼ੀ ਚ ਆ ਕੇ ਡਾਕਟਰ ਸਿੱਕਾ ਨੇ ਉਸ ਦਿਨ ਇੱਕ ਪੀਰੀਅਡ ਵੀ ਛੱਡ ਦਿੱਤਾ। ਪਾਸ਼ ਨੇ ਡਾਕਟਰ ਸਿੱਕਾ ਤੋਂ ਦਰਜਨਾਂ ਹੀ ਚੌਬਰਗੇ ਤੇ ਰੁਬਾਈਆਂ ਗੰਭੀਰ ਸਰੋਤਾ ਸਰੋਤਾ ਬਣ ਕੇ ਸੁਣੀਆਂ। ਅਖੀਰ ਡਾਕਟਰ ਸਿੱਕਾ ਸੁਣਾਉਂਦਾ ਸੁਣਾਉਂਦਾ ਥੱਕ ਗਿਆ, ਪਰ ਪਾਸ਼ ਕਹੇ, ਡਾਕਟਰ ਸਾਹਿਬ ਇਹ ਸਾਰੇ ਚੌਬਰਗੇ ਤੇ ਰੁਬਾਈਆਂ ਇੱਕ ਵਾਰ ਫੇਰ ਸੁਣਾ ਦਿਓ। ਡਾਕਟਰ ਸਿੱਕਾ ਆਖੇ, ਪਾਸ਼ ਜੀ ਤੁਸੀਂ ਇਹ ਕਿਤਾਬ ਘਰ ਲੈ ਜਾਓ, ਬਾਕੀ ਹਿੱਸਾ ਆਪ ਪੜ੍ਹ ਲੈਣਾ। ਲਓ ਜੀ, ਲੇਖਕ ਹੀ ਮੈਦਾਨ ਛੱਡ ਗਿਆ, ਸਰੋਤਾ ਤਾਂ ਥਾਪੀਆਂ ਮਾਰਦਾ ਮੈਦਾਨ ਵਿੱਚ ਡਟਿਆ ਖੜੋਤਾ ਸੀ। ਇੱਕ ਕਿੱਸਾ ਪਾਸ਼ ਦਾ ਸ਼ਮਸ਼ੇਰ ਸੰਧੂ ਜੀ ਇਹ ਲਿਖਦੇ ਨੇ। ਫਿਰ ਅੱਗੇ ਗੱਲ ਤੁਰਦੀ ਹੈ ਤਾਂ ਲਿਖਦੇ ਨੇ, ਇਦਾਂ ਹੀ ਇੱਕ ਵਾਰ ਲੰਮਾ ਸਫ਼ਰ ਮੋਟਰਸਾਈਕਲ ਤੇ ਤੈਅ ਕਰਕੇ ਕਿਰਪਾਲ ਕਜ਼ਾਕ ਦੇ ਪਿੰਡ ਪੁੱਜੇ। ਉਹਦੀ ਬੜੀ ਦੇਰ ਦੀ ਤਮੰਨਾ ਸੀ ਕਿ ਤੁਸੀਂ ਗੁਰਚਰਨ ਚਾਹਲ ਭੀਖੀ ਦੇ ਪਿੰਡ ਆਏ ਹੋ, ਮੇਰੇ ਪਿੰਡ ਵੀ ਇੱਕ ਫੇਰੀ ਜ਼ਰੂਰ ਪਾ ਕੇ ਜਾਓ। ਸਿਆਲਾਂ ਦੀ ਨਿੱਘੀ ਧੁੱਪ, ਦੇਸੀ ਘਿਓ ਦੇ ਪਰੌਂਠੇ ਖਵਾ ਕੇ ਕਜ਼ਾਕ ਸਾਨੂੰ ਖੇਤਾਂ ਵਿੱਚ ਲੈ ਗਿਆ। ਪੀੜੇ ਹੋਏ ਕਮਾਦ ਦੀਆਂ ਪੱਛੀਆਂ ਚੋਂ ਗੁੜ ਵਰਗੀ ਮਹਿਕ ਆ ਰਹੀ ਸੀ। ਉੱਥੇ ਅਸੀਂ ਚੌਂਕੜੀਆਂ ਮਾਰ ਕੇ ਬੈਠ ਗਏ। ਇੰਨੇ ਨੂੰ ਘਰੋਂ ਲੂਣ ਘੁਲੀ ਲੱਸੀ ਆ ਗਈ। ਦੋ ਗਲਾਸ ਲੱਸੀ ਦੇ ਚੜਾਏ। ਅਸੀਂ ਚਾਹੁੰਦੇ ਸੀ ਹਲਕੀਆਂ ਫੁਲਕੀਆਂ ਤੇ ਇਧਰਲੀਆਂ ਉਧਰਲੀਆਂ ਗੱਲਾਂ ਕੀਤੀਆਂ ਜਾਣ, ਪਰ ਕਿਰਪਾਲ ਕਜ਼ਾਕ ਨਵੇਂ ਲਿਖੇ ਨਾਵਲ ਦਾ ਖਰੜਾ ਖੋਲ ਕੇ ਬੈਠ ਗਿਆ। ਉਸ ਨੂੰ ਸੁਣ ਸੁੱਝਿਆ ਹੋਣਾ ਹੈ ਕਿ ਦੋ ਸਰੋਤੇ ਕਾਬੂ ਆਏ ਨੇ। ਨਾਵਲ ਦਾ ਨਾਂ ਸ਼ਾਇਦ ਕਾਲਾ ਇਲਮ ਸੀ। ਕਜ਼ਾਕ ਨੇ ਖਰੜੇ ਦਾ ਪਹਿਲਾ ਪੰਨਾ ਕੱਢਿਆ ਹੋਊ। ਮੈਂ ਤਾਂ ਕੂਹਣੀ ਭਾਰ ਹੋ ਕੇ ਪੱਛੀਆਂ ਤੇ ਟੇਢਾ ਲੇਟ ਗਿਆ ਤੇ ਫਿਰ ਸੌਂ ਗਿਆ। ਲੱਸੀ ਦੀ ਘੂਕੀ ਨੇ ਗੂੜ੍ਹੀ ਨੀਂਦ ਲਿਆ ਦਿੱਤੀ। ਉਧਰ ਪਾਸ਼ ਨੇ ਮਹਾਨ ਸਰੋਤਾ ਬਣ ਕੇ ਮੋਰਚਾ ਸੰਭਾਲ ਲਿਆ। ਕਜ਼ਾਕ ਦੀ ਇੱਛਾ ਚਾਰ ਪੰਜ ਵਰਕੇ ਸੁਣਾਉਣ ਦੀ ਹੀ ਸੀ, ਪਰ ਪਾਸ਼ ਨੇ ਜ਼ੋਰ ਲਾ ਕੇ ਪੂਰਾ ਚੈਪਟਰ ਸੁਣ ਲਿਆ। ਸਰੋਤਾ ਮੈਦਾਨ ਵਿੱਚ ਥਾਪੀਆਂ ਮਾਰ ਰਿਹਾ ਸੀ, ਪਰ ਲੇਖਕ ਦਾ ਦਮ ਉਖੜ ਰਿਹਾ ਸੀ। ਫਿਰ ਕਜ਼ਾਕ ਨੇ ਵਿਚਲੇ ਸਾਰੇ ਚੈਪਟਰ ਛੱਡ ਕੇ ਨਾਵਲ ਦਾ ਆਖਰੀ ਕਾਂਡ ਸੁਣਾ ਦਿੱਤਾ। ਪਾਸ਼ ਨੇ ਬਾਅਦ ਚ ਮੈਨੂੰ ਦੱਸਿਆ ਕਿ ਤੂੰ ਤਾਂ ਘਰਾੜੇ ਮਾਰਦਾ ਰਿਹਾ, ਪਰ ਉਧਰ ਕਜ਼ਾਕ ਨਾਲ ਦਸਤ ਪੰਜਾ ਪਾ ਬੈਠਾ। ਮੇਰਾ ਤਾਂ ਇਰਾਦਾ ਸੀ ਪੂਰਾ ਨਾਵਲ ਸੁਣਾ ਸੁਣਾ ਦੇਵੇ, ਮੈਂ ਅੱਗਿਓਂ ਆਖ ਦੇਵਾਂ ਇੱਕ ਵਾਰ ਫਿਰ ਨਾਵਲ ਸੁਣਾ, ਪਰ ਕਜ਼ਾਕ ਵਾਲ-ਵਾਲ ਬਚ ਗਿਆ। ਇਹ ਪਾਸ਼ ਕਹਿ ਰਹੇ ਨੇ shamsher singh sandhu ਨੂੰ। ਪਾਸ਼ ਨੂੰ ਇੱਕ ਵਾਰ ਨਕੋਦਰ ਪੁਲਿਸ ਫੜ ਕੇ ਲੈ ਆਈ। ਇਹ ਬੜਾ ਦਿਲਚਸਪ ਕਿੱਸਾ ਹੈ, ਪਰ ਐਤਕੀ ਅੰਦਰ ਬੰਦ ਕਰਨ ਦੀ ਬਜਾਏ ਥਾਣੇਦਾਰ ਨੇ ਆਪਣੇ ਕੋਲ ਕੁਰਸੀ ਤੇ ਬਿਠਾ ਲਿਆ ਪਾਸ਼ ਨੂੰ। ਪਾਸ਼ ਹੈਰਾਨ, ਚਾਹ ਮੰਗਵਾਈ ਗਈ। ਗੱਲਾਂ ਗੱਲਾਂ ਵਿੱਚ ਪਤਾ ਲੱਗਿਆ ਕਿ ਥਾਣੇਦਾਰ ਸਾਹਿਤਕ ਮਸ ਵਾਲਾ ਬੰਦਾ ਹੈ। ਥਾਣੇਦਾਰ ਨੂੰ ਕਵਿਤਾ ਲਿਖਣ ਦਾ ਵੀ ਬੜਾ ਹੀ ਸ਼ੌਕ ਸੀ। ਪਾਸ਼ ਝੱਟ ਦੇਣੀ ਸਰੋਤਾ ਬਣ ਗਿਆ ਤੇ ਕਹਿਣ ਲੱਗਾ, ਸੁਣਾਓ ਫੇਰ ਕਵਿਤਾਵਾਂ। ਦਰਾਜ਼ ਚੋਂ ਡਾਇਰੀ ਕੱਢ ਕੇ ਥਾਣੇਦਾਰ ਨੇ ਕਵਿਤਾ ਪਾਠ ਸ਼ੁਰੂ ਕਰ ਦਿੱਤਾ। ਜਿਹੜੀ ਕਵਿਤਾ ਫਿਰ ਉਸ ਵਕਤ ਥਾਣੇਦਾਰ ਨੇ ਸੁਣਾਈ, ਉਸ ਦਾ ਵੀ ਜ਼ਿਕਰ ਕੀਤਾ ਗਿਆ। ਹਾਏ ਨੀ ਸੱਜਣੀ ਤੇਰੀ ਯਾਦ ਆਉਂਦੀ ਹੈ, ਕਿਵੇਂ ਦੱਸਾਂ ਕਿੰਨੀ ਤੇਰੀ ਯਾਦ ਆਉਂਦੀ ਹੈ, ਯਾਦ ਤੇਰੀ ਮੈਨੂੰ ਬੜਾ ਹੀ ਤੜਫਾਉਂਦੀ ਹੈ। ਬਸ ਇਦਾਂ ਦੀਆਂ ਹੀ ਕੋਈ ਹੋਰ ਕਵਿਤਾਵਾਂ। ਪਾਸ਼ ਮਿੱਥ ਕੇ ਦਾਦ ਦੇਈ ਜਾਵੇ, ਕਿਆ ਬਾਤ ਹੈ, ਇਹ ਕਵਿਤਾ ਇੱਕ ਵਾਰ ਫੇਰ ਸੁਣਾਓ, ਆਏ ਹਾਏ ਆਏ ਹਾਏ। ਇਸ ਤਰ੍ਹਾਂ ਦਾਦ ਦਿੰਦਾ ਗਿਆ ਪਾਸ਼। ਥਾਣੇਦਾਰ ਕਵਿਤਾਵਾਂ ਸੁਣਾ ਕੇ ਤੇ ਮਣਾ ਮੂੰਹੀ ਦਾਦ ਲੈ ਕੇ ਬਾਗੋ ਬਾਗ ਹੋ ਗਿਆ। ਪਾਸ਼ ਨੂੰ ਥਾਣੇਦਾਰ ਨੇ ਮੱਤ ਦਿੱਤੀ, ਕਹਿਣ ਲੱਗਾ ਕਿ ਤੁਸੀਂ ਲੋਕ ਵੀ ਇਦਾਂ ਦੀ ਸਾਡੇ ਵਰਗੀ ਕਵਿਤਾ ਲਿਖਿਆ ਕਰੋ, ਤੁਸੀਂ ਐਵੇਂ ਪੁਲਿਸ ਤੋਂ ਕੁੱਟ ਖਾਈ ਜਾਂਦੇ ਹੋ।
ਐਵੇਂ ਜੇਲ੍ਹਾਂ ਵਿੱਚ ਰੁਲਦੇ ਫਿਰਦੇ ਹੋ, ਇਨਕਲਾਬ ਕਦੇ ਕਿਸੇ ਨੇ ਦੇਖਿਆ? ਐਵੇਂ ਜਵਾਨੀਆਂ ਰੋਲਦੇ ਫਿਰਦੇ ਹੋ, ਉਹ ਸਾਡੇ ਵਰਗੀ ਕਵਿਤਾ ਲਿਖਿਆ ਕਰੋ। ਇੱਥੇ shamsher singh sandhu ਇਹ ਕਿੱਸਾ ਲਿਖਦੇ ਲਿਖਦੇ ਵਿਰਾਮ ਲਗਾ ਦਿੰਦੇ ਨੇ। ਹੁਣ ਸੁਭਾਵਿਕ ਜਿਹੀ ਗੱਲ ਹੈ ਕਿ ਪਾਸ਼ ਨੂੰ ਥਾਣੇਦਾਰ ਜੇਕਰ ਹਲਕੀ ਫੁਲਕੀ ਔਰ ਕਵਿਤਾ ਜੀ ਜਿਹੜੀ ਲਿਖਣ ਦੀ ਸਲਾਹ ਦੇ ਰਿਹਾ ਔਰ ਇਨਕਲਾਬੀ ਕਵਿਤਾਵਾਂ ਵੱਲ ਘੱਟ ਧਿਆਨ ਦੇਣ ਦੀ ਸਲਾਹ ਦੇ ਰਿਹਾ, ਤੇ ਪਾਸ਼ ਨੇ ਉਸ ਵਕਤ ਕੀ ਜਵਾਬ ਦਿੱਤਾ ਹੋਵੇਗਾ, ਪਾਸ਼ ਦੀਆਂ ਲਿਖਤਾਂ ਤੋਂ ਸਹਿਜੇ ਅੰਦਾਜ਼ਾ ਲਾਇਆ ਜਾ ਸਕਦਾ ਹੈ। ਹਾਲਾਂਕਿ ਇਸ ਤੋਂ ਬਾਅਦ ਆਉਂਦੀ ਹੈ ਇਨਸਾਨ ਅਮਲੀ ਦਾ ਇੱਕ ਕਿੱਸਾ। ਪੰਜ ਪੰਜਾਬ ਵਿੱਚ ਉਨੀ ਦਿਨੀ ਜਦੋਂ ਕਿਧਰੇ ਕੋਈ ਵੱਡੀ ਹੜਤਾਲ ਹੋਣੀ ਤਾਂ ਨਕੋਦਰ ਇਲਾਕੇ ਦੀ ਪੁਲਿਸ ਨੇ ਪਾਸ਼ ਨੂੰ ਘਰੋਂ ਚੁੱਕ ਕੇ ਲੈ ਜਾਣਾ। ਇਹ ਰੋਜ਼ ਦਾ ਵਰਤਾਰਾ ਸੀ। ਇੱਕ ਵਾਰ ਦੇਸ਼ ਪੱਧਰ ਤੇ ਰੇਲਵੇ ਹੜਤਾਲ ਹੋਈ ਤਾਂ ਉਹ ਵੀ ਉਸ ਨੂੰ ਫੜ ਕੇ ਲੈ ਗਏ। ਪਾਸ਼ ਨੇ ਕਹਿਣਾ, ਫੜਨ ਫੜਾਉਣ ਦੇ ਮਾਮਲੇ ਵਿੱਚ ਤਾਂ ਪੁਲਿਸ ਮੈਨੂੰ ਇਉਂ ਲੈ ਜਾਇਆ ਕਰੇ ਜਿਵੇਂ ਮੈਂ ਕੋਈ ਦਸ ਨੰਬਰੀਆ ਹੋਵਾਂ। ਥਾਣੇ ਵਿੱਚ ਕਦੇ ਇੱਕ ਦਿਨ ਇੱਕ ਰਾਤ ਬਿਤਾਉਣੀ ਪੈ ਜਾਂਦੀ, ਕਦੇ ਚਾਰ ਪੰਜ ਘੰਟੇ ਬਿਠਾ ਕੇ ਛੱਡ ਦਿੰਦੇ ਸਨ। ਇੱਕ ਵਾਰ ਥਾਣੇ ਦੇ ਬੰਦ ਕਮਰੇ 'ਚ ਉਸ ਦਾ ਵਾਹ ਕੁਝ ਅਮਲੀਆਂ ਨਾਲ ਪੈ ਗਿਆ। ਕੋਈ ਪਾਈਆ ਭੁੱਕੀ ਕਾਰਨ ਫੜਿਆ ਹੋਇਆ ਸੀ, ਕੋਈ ਅੱਧਾ ਤੋਲਾ ਫੀਮ ਰੱਖਣ ਦੇ ਦੋਸ਼ ਵਿੱਚ। ਪਾਸ਼ ਕਹਿੰਦਾ, ਮੈਂ ਉਹਨਾਂ ਨੂੰ ਇਕੱਠਿਆਂ ਬਿਠਾ ਕੇ ਮੱਤ ਦੇਣ ਲੱਗ ਪਿਆ, ਤੁਸੀਂ ਕਿਉਂ ਐਵੇਂ ਜਲੀਲ ਹੁੰਦੇ ਫਿਰਦੇ ਹੋ? ਭੁੱਕੀ ਤੇ ਫੀਮ ਦੀ ਖਾਤਰ ਤੁਸੀਂ ਕਦੇ ਕਿਸੇ ਦੇ ਕਦੇ ਕਿਸੇ ਦੇ ਖੇਤੋਂ ਚੀਜ਼ਾਂ ਚੁੱਕ ਕੇ ਵੇਚਦੇ ਫਿਰਦੇ ਹੋ, ਕਦੇ ਘਰੋਂ ਹੀ ਚੋਰੀ ਕਰ ਲੈਂਦੇ ਹੋ, ਛੱਡੋ ਇਹ ਨਸ਼ੇ। ਇੰਨੀ ਕਹਿਣ ਦੀ ਗੱਲ ਸੀ ਤੇ ਅੱਗੋਂ ਇੱਕ ਅਮਲੀ ਨੇ ਦਲੀਲ ਨਾਲ ਜਵਾਬ ਦੇ ਕੇ ਪਾਸ਼ ਨੂੰ ਚੁੱਪ ਕਰਵਾ ਦਿੱਤਾ। ਕਹਿਣ ਲੱਗਾ, ਪਾਸ਼ ਸਿਆਂ, ਜਿਹੜੇ ਅਮਲੀਆਂ ਦੀ ਤੂੰ ਗੱਲ ਕਰਦਾ ਅਸੀਂ ਉਹਨਾਂ ਵਿੱਚੋਂ ਨਹੀਂ। ਜਿਹੜੇ ਇਨਸਾਨ ਅਮਲੀ ਹੁੰਦੇ ਆ ਉਹ ਪਹਿਲੋਂ ਕਿਰਤ ਕਰਦੇ ਆ, ਆਪਣੀ ਕਮਾਈ ਚੋਂ ਆਪਣੀ ਕਿਰਤ ਵਿੱਚੋਂ ਨਸ਼ਾ ਪੱਤਾ ਖਰੀਦਦੇ ਆ। ਪਾਸ਼ ਸਿਆਂ, ਅਸੀਂ ਤਾਂ ਇਨਸਾਨ ਅਮਲੀ ਆਂ, ਸਾਨੂੰ ਦੁੱਕੀ ਤਿੱਕੀ ਨਾ ਸਮਝੀ। ਇਹ ਅਮਲੀ ਦਾ ਜਵਾਬ ਸੀ। ਫਿਰ ਮੀਸ਼ੇ ਬਾਰੇ ਇੱਕ ਕਵਿਤਾ। ਨਕੋਦਰ ਦੇ ਇੱਕ ਕਾਲਜ ਵਿੱਚ ਸਾਡੇ ਮਿੱਤਰ ਡਾਕਟਰ ਰਣਧੀਰ ਸਿੰਘ ਚੰਦ ਨੂੰ ਸਾਲ ਦੋ ਸਾਲ ਲਈ ਪ੍ਰਿੰਸੀਪਲ ਹੀ ਮਿਲ ਗਏ। ਇੱਕ ਵਾਰ ਉਸਨੇ ਕਾਲਜ ਵਿੱਚ ਕਵੀ ਦਰਬਾਰ ਕਰਵਾਇਆ। ਐਸ ਐਸ ਮੀਸ਼ਾ ਉਸ ਕਵਿ ਕਵਿਤਾ ਕਵੀ ਦਰਬਾਰ ਵਿੱਚ ਰੂਹੇ ਰਵਾਂ ਸੀ। ਸੋਹਣਾ ਸ਼ਮਿਆਨਾ ਲਾਇਆ ਗਿਆ, ਉੱਚੀ ਸਟੇਜ, ਚਿੱਟੀਆਂ ਚਾਦਰਾਂ, ਸੱਦੇ ਹੋਏ ਕਵੀਆਂ ਵਿੱਚ ਪਾਸ਼ ਵੀ ਸ਼ਾਮਲ ਸੀ। ਕਾਲਜ ਵਿੱਚ ਉਸ ਦਿਨ ਹੋਰਨਾਂ ਕਾਲਜਾਂ ਦੇ ਕੁੜੀਆਂ ਮੁੰਡੇ ਵੀ ਵਾਹਵਾ ਪੁੱਜੇ ਹੋਏ ਸਨ। ਉਹਨਾਂ ਵਿੱਚੋਂ ਬਹੁਤੇ ਪਾਸ਼ ਨੂੰ ਦੇਖਣ ਤੇ ਸੁਣਨ ਲਈ ਬੜੇ ਉਤਾਵਲੇ ਸਨ। ਪਾਸ਼ ਨੇ ਉੱਥੇ ਕਵਿਤਾ ਸੁਣਾਈ, ਕਲਾਮ ਮਿਰਜ਼ਾ। ਇਹ ਕਵਿਤਾ ਵਾਹਵਾ ਤਕੜੀ ਸੀ। ਤੇਰੀ ਵੀ ਅੱਖ ਸੁਣਿਆ ਸੁਰਮਾ ਨਹੀਂ ਝੱਲਦੀ ਤੇ ਤੇਰੇ ਵੀ ਵਾਲਾਂ ਤੋਂ ਕੰਘੀ ਤਰਬਕਦੀ ਹੈ। ਇਸ ਕਵਿਤਾ ਵਿੱਚ ਜਿੱਥੇ ਕੋਈ ਸਤਰ ਆਉਂਦੀ, ਹੋ ਸਕਦਾ ਹੈ ਮੇਰੇ ਕਤਲ ਨੂੰ ਪੀਲੂ ਸ਼ਾਇਰ ਨਿਗੂਣੀ ਜਿਹੀ ਘਟਨਾ ਕਰਾਰ ਦੇ ਦੇਵੇ, ਉੱਥੇ ਪਾਸ਼ ਨੇ ਐਸ ਐਸ ਮੀਸ਼ਾ ਵੱਲ ਉਚੇਚੀ ਉਂਗਲ ਕਰਕੇ ਵਿਅੰਗ ਕੱਸਿਆ ਤੇ ਪੀਲੂ ਸ਼ਾਇਰ ਨੇ ਤਾਂ ਜਲੰਧਰ ਆਕਾਸ਼ਵਾਣੀ ਵਿੱਚ ਨੌਕਰੀ ਨੌਕਰੀ ਕਰ ਲਈ ਹੈ, ਸ਼ਾਇਦ ਉਹ ਮੇਰੇ ਕਤਲ ਨੂੰ ਨਿਗੂਣੀ ਜਿਹੀ ਘਟਨਾ ਕਰਾਰ ਦੇ ਦੇਵੇ ਅਤੇ ਸ਼ਤਾਬਦੀਆਂ ਲਈ ਕਿਰਾਏ ਦੀਆਂ ਨਜ਼ਮਾਂ ਰਹੇ ਲਿਖਦਾ। ਸਰੋਤਿਆਂ ਨੇ ਖੂਬ ਤਾੜੀਆਂ ਮਾਰੀਆਂ। ਸਟੇਜ ਤੇ ਬੈਠੇ ਸ਼ਾਇਰ ਦੂਹਰੇ ਹੋ ਹੋ ਕੇ ਹੱਸਣ ਲੱਗੇ, ਕਿਉਂਕਿ ਉੱਥੇ ਪਾਸ਼ ਆਪਣੇ ਅੰਦਾਜ਼ ਵਿੱਚ ਜਿੱਥੇ ਕਵਿਤਾ ਸੁਣਾ ਰਿਹਾ ਸੀ, ਉੱਥੇ ਹੀ ਕਵਿਤਾ ਦੇ ਹਵਾਲੇ ਨਾਲ ਜਿਨ੍ਹਾਂ ਦੇ ਵੱਲੋਂ ਇਹ ਕਵੀ ਦਰਬਾਰ ਕਰਵਾਇਆ ਜਾ ਰਿਹਾ ਸੀ ਉਹਨਾਂ ਵੱਲ ਇਸ਼ਾਰਾ ਕਰਦਿਆਂ ਹੋਇਆਂ ਕਵਿਤਾ ਸੁਣਾ ਰਿਹਾ ਸੀ ਤੇ ਗੱਲ ਇਸ ਤਰ੍ਹਾਂ ਕਹੀ ਜਾ ਰਹੀ ਸੀ ਜਿਵੇਂ ਸਾਹਮਣੇ ਵਾਲੇ ਨੂੰ ਸੁਣਾਈ ਜਾ ਰਹੀ ਹੋਵੇ, ਤੇ ਮਾਹੌਲ ਇਸ ਤਰ੍ਹਾਂ ਦਾ ਬਣਦਾ ਹੈ ਕਿ ਉਹਨੇ ਖੂਬ ਦਾਦ ਦਿੱਤੀ ਤੇ ਪਾਸ਼ ਨੂੰ ਕਿਹਾ, ਇਹ ਮੇਰੇ ਬਾਰੇ ਸਤਰਾਂ ਦੋ ਤਿੰਨ ਵਾਰ ਫੇਰ ਸੁਣਾ ਦੇ। ਫਿਰ ਦੋ ਪੈਰ ਵੱਧ ਤੁਰਨਾ, ਇਸ ਦੇ ਬਾਰੇ ਵੀ ਇੱਕ ਦਿਲਚਸਪ ਗੱਲ ਅਖੀਰ ਦੇ ਵਿੱਚ shamsher singh sandhu ਨੇ ਲਿਖੀ ਹੈ ਪਾਸ਼ ਦੇ ਬਾਰੇ। ਪਾਸ਼ ਐਸੀ ਮਿੱਟੀ ਦਾ ਬਣਿਆ ਹੋਇਆ ਸੀ, ਉਹਦੀ ਤਾਂ ਨਿੱਕੀ ਨਿੱਕੀ ਗੱਲ ਵੀ ਭੁੱਲਣਯੋਗ ਨਹੀਂ, ਰਹਿ ਰਹਿ ਕੇ ਚੇਤੇ ਆਉਂਦੀ ਹੈ। ਉਹਦੀ ਆਮ ਜਿਹੀ ਗੱਲ ਵਿੱਚ ਵੀ ਬੜੀ ਗੱਲ ਹੁੰਦੀ ਸੀ। ਇੱਕ ਵਾਰ ਉਹਦੇ ਪਿੰਡ ਵਿੱਚ ਤਲਵੰਡੀ ਸਲੇਮ ਵਾਲੇ ਚੁਬਾਰੇ ਵਿੱਚ ਅਸੀਂ ਬੈਠੇ ਸਾਂ। ਮੈਂ ਕਿਹਾ, ਪਾਸ਼ ਤੂੰ ਭਾਈ ਮੇਰੀ ਕਮਜ਼ੋਰੀ ਬਣਦਾ ਜਾ ਰਿਹਾ। ਇਹ ਸ਼ਮਸ਼ੇਰ ਸੰਧੂ ਪਾਸ਼ ਨੂੰ ਕਹਿੰਦੇ ਨੇ। ਪਾਸ਼ ਕਹਿਣ ਲੱਗਿਆ, ਤੇਰੀ ਭਾਵਨਾ ਇਹੋ ਰਹੂਗੀ, ਪਰ ਫਿਕਰੇ ਨੂੰ ਦਰੁਸਤ ਕਰ, ਇਹ ਫਿਕਰਾ ਗਲਤ ਹੈ। ਤੂੰ ਇਉਂ ਵੀ ਤਾਂ ਆਖ ਸਕਦਾ ਹੈ, ਪਾਸ਼ ਤੂੰ ਮੇਰੀ ਸ਼ਕਤੀ ਬਣਦਾ ਜਾ ਰਿਹਾ। ਇਸ ਤੋਂ ਬਾਅਦ ਫੇਰ ਬੋਲਿਆ, ਲੋਕ ਅਕਸਰ ਕਹਿਣਗੇ ਕਿ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ। ਮੇਰੀ ਜਾਚੇ ਇਉਂ ਆਖਣਾ ਚਾਹੀਦਾ, ਦੋ ਪੈਰ ਵੱਧ ਤੁਰਨਾ ਨਾਲੇ ਤੁਰਨਾ ਮੜਕ ਦੇ ਨਾਲ। ਇੱਥੇ ਜਿਹੜਾ ਹੈ ਲੇਖ ਸ਼ਮਸ਼ੇਰ ਸੰਧੂ ਦਾ ਖਤਮ ਹੋ ਜਾਂਦਾ ਹੈ। ਇਹ ਨਿੱਕੇ ਨਿੱਕੇ ਦਿਲਚਸਪ ਕਿੱਸਿਆਂ ਦੇ ਨਾਲ ਸ਼ਮਸ਼ੇਰ ਸੰਧੂ ਨੇ ਆਪਣੀ ਉਸ ਵੇਲੇ ਦੀਆਂ ਯਾਦਾਂ ਜਿਹੜੀ avtar singh pash ਦੇ ਨਾਲ ਜੁੜੀਆਂ ਹੋਈਆਂ ਸਨ, ਉਹ ਸ਼ਮਸ਼ੇਰ ਸੰਧੂ ਹੋਰਾਂ ਨੇ ਸਾਂਝੀਆਂ ਕੀਤੀਆਂ ਨੇ ਇਸ ਲੇਖ ਦੇ ਜ਼ਰੀਏ। ਔਰ ਉਹਨਾਂ ਦੇ ਜਨਮ ਦਿਨ ਦੇ ਮੌਕੇ ਦੇ ਉੱਤੇ, ਕਿਉਂਕਿ ਨੌਂ ਸਤੰਬਰ ਵੀਹ ਸੌ ਪੰਜਾਹ ਨੂੰ ਜਨਮੇ ਸਨ ਪਾਸ਼, ਤਾਂ ਉਸ ਮੌਕੇ ਹੀ ਉਸੇ ਦਿਨ ਵਿਸ਼ੇਸ਼ ਤੌਰ ਦੇ ਉੱਤੇ ਉਹਨਾਂ ਨੇ ਇਹ ਲੇਖ ਲਿਖਿਆ, ਜਿਸ ਦੀਆਂ ਸਾਰੇ ਅੰਸ਼ ਆ ਜਿਹੜੇ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਪਾਸ਼ ਦੇ ਕੁਝ ਹੋਰ ਅਜਿਹੇ ਕਵਿਤਾਵਾਂ ਬਾਰੇ ਜਾਂ ਦਿਲਚਸਪ ਕਿੱਸਿਆਂ ਦੇ ਬਾਰੇ ਤੁਹਾਡੀ ਵੀ ਕੋਈ ਯਾਦ ਜੁੜੀ ਹੈ ਪਾਸ਼ ਦੀਆਂ ਕਵਿਤਾਵਾਂ ਪੜ੍ਹਦਿਆਂ ਹੋਇਆਂ, ਜਾਂ ਉਸ ਵੇਲੇ ਪਾਸ਼ ਦੇ ਨਾਲ ਬੀਤੀਆਂ ਕੋਈ ਯਾਦਾਂ ਹੋਣ, ਤਾਂ ਤੁਸੀਂ ਵੀ ਆਪਣੀ ਆਪਣੀ ਪ੍ਰਤੀਕਿਰਿਆ ਕਮੈਂਟ ਬਾਕਸ ਦੇ ਜ਼ਰੀਏ ਜ਼ਰੂਰ ਸਾਂਝੀ ਕਰਿਓ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ। ਇਹ ਸਵੇਰੇ ਅੱਠ ਵਜੇ ਲਾ ਦਿਓ।